ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ, ਹੈ, ਹੈ ਸਭ ਜਗ ਭਇਓ। ਜੈ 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 ਸੁਰ ਲੋਕ। ਡੰਡੌਤ ਬੰਦਨ ਅਨਕ ਬਾਰ। ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਬੱਛਲ ਕਰੁਣਾ ਨਿਧਾਨ, ਗੁਰੂ ਗਰੀਬ ਨਿਵਾਜ ਰਹਿਮਤੇ ਕੁਲ ਆਲਮ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਕ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਕੇ ਹਾਜ਼ਰੀਆਂ ਭਰ ਰਹੇ ਗੁਰਮੁਖ ਪਿਆਰਿਓ, ਅਤੇ ਨੌਵੇਂ ਗੁਰਦੇਵ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ 350ਵੇਂ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਸਮਾਗਮ ਦੇ ਵਿੱਚ ਆਪਾਂ ਸਾਰੇ ਜਾਣੇ ਹਾਜ਼ਰੀਆਂ ਭਰ ਰਹੇ ਹਾਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਐਸੇ ਸਾਡੇ ਗੁਰੂ ਨੇ, ਐਸੇ ਮੁਰਸ਼ਦ ਨੇ, ਜਿਨ੍ਹਾਂ ਦੀ ਬਰਾਬਰੀ, ਜਿਨ੍ਹਾਂ ਦੇ ਸਮ ਇਸ ਸੰਸਾਰ ਵਿੱਚ, ਇਸ ਤ੍ਰਿਲੋਕੀ ਵਿੱਚ ਕੋਈ ਵੀ ਨਹੀਂ ਕਰ ਸਕਦਾ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਐਸੇ ਗੁਰੂ ਨੇ ਜਿਨ੍ਹਾਂ ਵਿੱਚ ਤਿੰਨ ਗੁਣ ਮੰਨੇ ਜਾਂਦੇ ਹਨ। ਕਿਉਂਕਿ ਜਦੋਂ ਆਪਾਂ ਰਾਮਾਇਣ ਪੜ੍ਹੀਏ ਨਾ ਖਾਲਸਾ ਜੀਓ, ਉੱਥੇ ਤੁਲਸੀਦਾਸ ਜੀ ਲਿਖਦੇ ਨੇ, ਉਹ ਕਹਿੰਦੇ ਨਾ, ਜਨਨੀ ਜਨੈ ਤਾ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਝ ਰਹੈ ਕਾਹੇ ਗਵਾਵੈ ਨੂਰ। ਉਹ ਕਹਿੰਦੇ ਜੇ ਇੱਕ ਮਾਂ ਆਪਣੇ ਪੁੱਤਰ ਨੂੰ ਜਨਮ ਦਿੰਦੀ ਹੈ, ਉਹ ਕੁਝ ਸੋਚ ਕੇ ਜਨਮ ਦੇਵੇ। ਉਸ ਮਾਂ ਨੇ ਕੀ ਸੋਚਣਾ ਹੈ, ਉਹਦਾ ਜਿਹੜਾ ਪੁੱਤਰ ਹੋਵੇ ਜਾਂ ਤਾਂ ਭਗਤ ਹੋਵੇ, ਬੜੀ ਬੰਦਗੀ ਕਰਨ ਵਾਲਾ ਹੋਣਾ ਚਾਹੀਦਾ ਹੈ, ਜਾਂ ਸੂਰਮਾ ਹੋਵੇ, ਜੰਗ ਦੇ ਮੈਦਾਨ ਵਿੱਚ ਐਸੀ ਤਲਵਾਰ ਵਾਹਵੇ, ਬੈਰੀਆਂ ਦੇ ਆਹੂ ਲਾਹ ਲਾਹ ਕੇ ਸੁੱਟ ਦੇਵੇ। ਤੇ ਤੀਜਾ ਗੁਣ ਦੱਸਦੇ, ਜਾਂ ਫਿਰ ਉਸ ਦੇ ਪੁੱਤਰ ਵਿੱਚ ਇਹ ਗੁਣ ਹੋਣਾ ਚਾਹੀਦਾ ਹੈ, ਉਹਦਾ ਪੁੱਤਰ ਦਾਤਾ ਹੋਵੇ, ਦਾਨੀ ਹੋਵੇ। ਕਿਉਂਕਿ ਸੰਸਾਰ ਵਿੱਚ ਖਾਲਸਾ ਜੀ ਬੜੇ ਸੂਰਮੇ ਆਏ ਨੇ, ਬੜੇ ਦਾਨੀ ਪੁਰਖ ਸਤ ਪ੍ਰਤੱਗੀ ਅਜੈ ਰਾਜੇ ਵਰਗੇ ਵੀ ਸੰਸਾਰ ਵਿੱਚ ਆ ਗਏ, ਅੱਜ ਰਾਜੇ ਵਰਗੇ। ਤੇ ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਐਸੇ ਸਾਡੇ ਗੁਰੂ ਮਹਾਰਾਜ ਨੇ ਜਿਨ੍ਹਾਂ ਵਿੱਚ ਤਿੰਨ ਗੁਣ ਸਨ। ਕਿਸੇ ਵਿੱਚ ਇੱਕ ਗੁਣ ਹੈ, ਕਿਸੇ ਵਿੱਚ ਦੋ ਗੁਣ ਸਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅੱਤ ਦੇ ਦਾਤੇ ਹਨ, ਗਰੀਬਾਂ ਨੂੰ ਨਿਵਾਜਣ ਵਾਲੇ ਹਨ। ਤੇ ਗੁਰੂ ਤੇਗ ਬਹਾਦਰ ਮਹਾਰਾਜ ਐਸੇ ਵੀ ਫਿਰ ਸੂਰਬੀਰ ਯੋਧੇ ਹਨ, ਜਿਹੜੇ ਕਰਤਾਰਪੁਰ ਦੀ ਜੰਗ ਵਿੱਚ ਐਸੀ ਤੇਗ ਵਾਹੁੰਦੇ ਨੇ, ਐਸੇ ਜੌਹਰ ਦਿਖਾਉਂਦੇ ਨੇ, ਜਿੰਨੇ ਬੈਰੀ ਦੇਖਦੇ ਨੇ ਸਾਰੇ ਗੁਰੂ ਤੇਗ ਬਹਾਦਰ ਮਹਾਰਾਜ ਵੱਲ ਦੇਖਣ ਲੱਗ ਜਾਂਦੇ ਨੇ। ਸਾਰਿਆਂ ਦੇ ਹੱਥਾਂ ਵਿੱਚੋਂ ਸ਼ਸਤਰ ਡਿੱਗ ਪੈਂਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਹਾਦਰੀ ਨੂੰ ਦੇਖ ਕੇ। ਇਹ ਸਤਿਗੁਰ ਮਹਾਰਾਜ ਦੀ ਸੂਰਮਤਾਈ ਹੈ। ਇੱਕ ਸਤਿਗੁਰ ਮਹਾਰਾਜ ਦਾ ਦਾਨੀ ਸੁਭਾਅ ਹੈ, ਦੂਜਾ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਖਾਲਸਾ ਜੀ ਸੂਰਮਤਾਈ ਵਾਲਾ ਵੀ ਸੁਭਾਅ ਹੈ। ਤੇ ਹੁਣ ਭਗਤੀ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਐਸੀ ਹੈ ਨਾ, ਤੁਲਸੀਦਾਸ ਕਹਿੰਦਾ ਇੱਕ ਮਾਂ ਦੇ ਪੁੱਤ ਵਿੱਚ ਭਾਵੇਂ ਇੱਕ ਗੁਣ ਹੋਣਾ ਜ਼ਰੂਰ ਚਾਹੀਦਾ ਇਹਨਾਂ ਤਿੰਨਾਂ ਗੁਣਾਂ ਦੇ ਵਿੱਚੋਂ, ਜਾਂ ਉਸਦਾ ਪੁੱਤਰ ਦਾਤਾ ਹੋਵੇ, ਦਾਨੀ ਹੋਵੇ, ਜਾਂ ਉਹਦਾ ਪੁੱਤਰ ਭਗਤੀ ਕਰਨ ਵਾਲਾ ਇੱਕ ਵੱਡਾ ਸੰਤ ਮਹਾਂਪੁਰਖ ਬਣ ਜਾਵੇ। ਤੀਜਾ ਗੁਣ ਦੱਸਦਾ, ਕਹਿੰਦਾ ਜੇ ਦੋ ਗੁਣ ਨਹੀਂ ਹੋ ਸਕਦੇ ਉਸ ਵਿੱਚ ਤੀਜਾ ਗੁਣ ਹੋਵੇ, ਉਹ ਕਿਹੜਾ ਹੈ? ਤੇ ਸੂਰਮਤਾਈ ਵਾਲਾ ਹੋਣਾ ਚਾਹੀਦਾ ਹੈ।
ਗੁਰੂ ਤੇਗ ਬਹਾਦਰ ਮਹਾਰਾਜ ਜਿੱਥੇ ਅੱਤ ਦੇ ਦਾਨੀ ਨੇ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਖਾਲਸਾ ਜੀਓ ਸੂਰਮਤਾਈ ਹੈ ਸਤਿਗੁਰਾਂ ਦੇ ਵਿੱਚ, ਤੇ ਉਥੇ ਗੁਰੂ ਤੇਗ ਬਹਾਦਰ ਮਹਾਰਾਜ ਖਾਲਸਾ ਜੀ 26 ਸਾਲ ਬਾਬਾ ਬਕਾਲੇ ਦੀ ਧਰਤੀ ਦੇ ਬੰਦਗੀ ਕਰਨ ਵਾਲੇ ਵੀ ਐਸੇ ਪਹਿਲੇ ਮਹਾਂਪੁਰਖ ਹੋਏ ਹਨ, ਜਿਨ੍ਹਾਂ ਨੇ ਇੰਨਾ ਲੰਮਾ ਸਮਾਂ ਇੱਕ ਚੌਂਕੜੇ ਦੇ ਵਿੱਚ ਬੰਦਗੀ ਕਰਨਾ ਕੀਤੀ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਦੋਂ ਬੰਦਗੀ ਖਾਲਸਾ ਜੀ ਹੁਣ ਬੰਦਗੀ ਕਰਦੇ ਸਨ ਨਾ, ਉਸ ਸਮੇਂ ਭਾਈ ਮੱਖਣ ਸ਼ਾਹ ਲੁਬਾਣਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀਓ, ਮੇਰੀ ਮਦਦ ਕਰੋ, ਮੇਰਾ ਬੇੜਾ ਸਮੁੰਦਰ ਵਿੱਚ ਡੁੱਬੀ ਜਾਂਦਾ ਹੈ, ਕਿਰਪਾ ਕਰੋ ਮੇਰੀ ਬੇੜੇ ਨੂੰ ਬਾਂਹ ਦੇ ਕੇ ਮਹਾਰਾਜ ਬਚਾਉਣਾ ਕਰੋ, ਕਿਰਪਾ ਕਰੋ ਗੁਰੂ ਗਰੀਬ ਨਵਾਜ ਜੀ। ਤੇ ਖਾਲਸਾ ਜੀ ਉਸ ਸਮੇਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਭਾਈ ਮੱਖਣ ਸ਼ਾਹ ਲੁਬਾਣੇ ਦੀ ਬੇਨਤੀ ਸੁਣਨਾ ਕੀਤੀ ਹੈ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣਾ ਮੋਢਾ ਲਾ ਕੇ ਉਸ ਦਾ ਬੇੜਾ ਪਾਰ ਕਰ ਦਿੱਤਾ ਹੈ। ਤੇ ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਤੇ ਖਾਲਸਾ ਜੀ ਦਰਸ਼ਨ ਕਰਨ ਵਾਸਤੇ ਆਇਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਜਦੋਂ ਮੋਹਰਾਂ ਮੰਗੀਆਂ ਸਨ ਨਾ, ਸੰਖੇਪ ਵਿੱਚ ਬੇਨਤੀ ਕਰਾਂ, ਮਹਾਰਾਜ ਕਹਿੰਦੇ, ਭਾਈ ਮੋਹਰਾਂ ਤਾਂ ਤੂੰ ਬਹੁਤ ਸੁੱਖ ਦਾ ਹੈ, ਦਿੰਨਾ ਤੂੰ ਸਾਨੂੰ ਪੰਜ ਹੀ ਮੋਹਰਾਂ, ਇਹ ਕੀ ਗੱਲ ਹੈ? ਤੇ ਉਸ ਸਮੇਂ ਤੇ ਪਹਿਲਾਂ ਤਾਂ ਮੋਹਰਾਂ ਪੂਰੀਆਂ ਰੱਖੀਆਂ ਤੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਭਾਈ ਮੱਖਣ ਸ਼ਾਹ ਲੁਬਾਣਾ, ਤੇਰਾ ਬੇੜਾ ਅਸਾਂ ਨਹੀਂ ਪਾਰ ਕੀਤਾ ਹੈ। ਕਹਿੰਦਾ ਗੁਰੂ ਤੇਗ ਬਹਾਦਰ ਮਹਾਰਾਜ, ਮੈਂ ਕਿੱਦਾਂ ਮੰਨ ਲਵਾਂ ਤੇ ਤੁਸੀਂ ਮੇਰਾ ਬੇੜਾ ਪਾਰ ਕੀਤਾ ਹੈ? ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੁੰਦਾ, ਕਵੀ ਰਾਜ ਕਵੀ ਸੰਤੋਖ ਸਿੰਘ ਲਿਖਦੇ ਨੇ, ਉਸ ਸਮੇਂ ਸਤਿਗੁਰ ਮਹਾਰਾਜ ਨੇ ਆਪਣਾ ਮੋਢਾ ਖਾਲਸਾ ਜੀ ਦਿਖਾਉਣਾ ਕੀਤਾ। ਜਦੋਂ ਮੋਢਾ ਦਿਖਾਇਆ ਨਾ, ਸਤਿਗੁਰਾਂ ਦਾ ਮੋਢਾ ਛਿੱਲਿਆ ਹੋਇਆ ਹੈ, ਜ਼ਖਮ ਹੋਇਆ ਹੋਇਆ ਹੈ, ਤੇ ਉਦੋਂ ਕਹਿੰਦੇ, ਦੇਖ ਭਾਈ ਮੱਖਣ ਸ਼ਾਹ ਲੁਬਾਣਾ, ਤੇਰਾ ਬੇੜਾ ਅਸਾਂ ਨਹੀਂ ਪਾਰ ਕੀਤਾ ਹੈ। ਐਸੇ ਗੁਰੂ ਤੇਗ ਬਹਾਦਰ ਮਹਾਰਾਜ ਸਾਰਿਆਂ ਦੀਆਂ ਦਿਲਾਂ ਦੀਆਂ ਜਾਣਨ ਵਾਲੇ ਹਨ। ਜਿਸ ਸਮੇਂ ਹਿੰਦੂਆਂ ਨੇ ਆ ਕੇ ਬੇਨਤੀ ਕੀਤੀ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀਓ, ਤੁਹਾਡੇ ਤੋਂ ਬਿਨਾਂ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ, ਤੁਸੀਂ ਸਾਡੇ ਇਸ ਲੋਕ ਦੇ ਵਿੱਚ ਵੀ ਰੱਖਿਆ ਕਰਨ ਵਾਲੇ ਹੋ, ਤੁਸੀਂ ਪਰਲੋਕ ਦੇ ਵੀ ਮਹਾਰਾਜ ਸਵਾਰਨ ਵਾਲੇ ਹੋ, ਕਿਰਪਾ ਕਰੋ ਸਾਡਾ ਧਰਮ ਬਚਾ ਲਓ। ਉਸ ਸਮੇਂ ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਜਾਓ ਜਾ ਕੇ ਔਰੰਗਜ਼ੇਬ ਨੂੰ ਕਹਿ ਦਵੋ, ਇੱਕ ਤੇਗ ਬਹਾਦਰ ਮਹਾਰਾਜ ਨੂੰ ਮੁਸਲਮਾਨ ਬਣਾ ਲਓ, ਸਾਡੇ ਮੁਰਸ਼ਿਦ ਨੂੰ, ਅਸੀਂ ਸਾਰੇ ਆਪਣੇ ਆਪ ਹੀ ਮੁਸਲਮਾਨ ਬਣਨ ਵਾਸਤੇ ਤਿਆਰ ਬਰ ਤਿਆਰ ਹੋ ਜਾਵਾਂਗੇ। ਉਹਨਾਂ ਨੇ ਜਾ ਕੇ ਖਾਲਸਾ ਜੀ ਕਿਹਾ, ਔਰੰਗਜ਼ੇਬ ਨੇ ਬੜੇ ਸਤਿਕਾਰ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਬੁਲਾਇਆ। ਜਦੋਂ ਬੁਲਾਇਆ ਨਾ, ਉਸ ਸਮੇਂ ਔਰੰਗਜ਼ੇਬ ਦੇ ਮਨ ਵਿੱਚ ਖਾਲਸਾ ਜੀ ਇੱਕ ਪਾਪ ਹੈ, ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ, ਮਰਦ ਦਾ ਸੁਭਾਅ ਹੁੰਦਾ, ਮਰਦ ਜੋ ਜ਼ਬਾਨ ਤੋਂ ਆਖਦਾ ਹੈ ਉਹੀ ਉਹਦੇ ਢਿੱਡ ਵਿੱਚ ਹੁੰਦਾ ਹੈ। ਤੇ ਇਹ ਨਹੀਂ।
ਦਾ ਸੁਭਾਅ ਹੈ, ਮੂੰਹੋਂ ਮਿੱਠੀਆਂ ਗੱਲਾਂ ਕਰਕੇ, ਮੂੰਹੋਂ ਬੜਾ ਸਵਾਗਤ ਕਰਕੇ ਤੇ ਸਤਿਗੁਰਾਂ ਨੂੰ ਧੋਖੇ ਨਾਲ ਮੁਸਲਮਾਨ ਬਣਾ ਲਏਗਾ, ਕਲਮਾ ਪੜ੍ਹਾ ਲਏਗਾ, ਸੁੰਨਤ ਕਰਾ ਲਏਗਾ ਤੇ ਸਾਡੇ ਧਰਮ ਵਿੱਚ ਆ ਜਾਣਗੇ। ਤੇ ਖਾਲਸਾ ਜੀ, ਇਸ ਔਰੰਗਜ਼ੇਬ ਦੇ ਬਾਬਤ ਨਾ ਤੇ ਜਫਰਨਾਮੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤੇ ਸਨ। ਮਹਾਰਾਜ ਕਹਿੰਦੇ, ਹਮੂ ਮਰਦ ਬਾਇਦ ਸਬਦ ਸੁਖਨਵਰ, ਨਾ ਸਿਕਮੇ ਦਿਗਰ ਦਰ ਦਹਾਨ ਦਿਗਰ। ਇਹ ਸਤਿਗੁਰ ਕਹਿੰਦੇ, ਭਾਈ ਔਰੰਗਜ਼ੇਬ, ਇਹ ਤੇਰੀ ਕੋਈ ਮਰਦਾਂ ਵਾਲੀ ਗੱਲ ਨਹੀਂ ਹੈ। ਮਰਦ ਉਹ ਹੈ ਜੋ ਆਪਣੀ ਜ਼ਬਾਨ ਤੋਂ ਉਚਾਰਦਾ ਜੇ, ਜੋ ਜ਼ਬਾਨ ਤੋਂ ਆਖਦਾ ਹੈ ਉਹੀ ਉਹਦੇ ਢਿੱਡ ਵਿੱਚ ਹੁੰਦਾ ਹੈ। ਮਰਦ ਉਹ ਨਹੀਂ ਢਿੱਡ ਵਿੱਚ ਕੁਝ ਹੋਰ ਰੱਖੀ ਫਿਰਦਾ ਤੇ ਜ਼ਬਾਨ ਤੇ ਕੁਝ ਹੋਰ ਹੈ। ਇੱਦਾਂ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਖਾਲਸਾ ਜੀ ਉੱਚੇ ਤਖਤ ਉੱਤੇ, ਜਿੱਥੇ ਆਪਣੇ ਮੁਰਸ਼ਦ ਨੂੰ, ਜਿੱਥੇ ਆਪਣੇ ਉਸਤਾਦ ਨੂੰ ਬਿਠਾਉਂਦਾ ਨਾ, ਉਸ ਤਖਤ ਉੱਤੇ ਬਿਠਾਇਆ। ਕਹਿੰਦਾ, ਮਹਾਰਾਜ, ਮੈਂ ਤੁਹਾਨੂੰ ਇਸ ਤਖਤ ਤੇ ਬਿਠਾਇਆ ਹੈ, ਦੇਖੋ ਮੈਂ ਤੁਹਾਡਾ ਕਿੰਨਾ ਸਤਿਕਾਰ ਕਰਦਾ। ਗੁਰੂ ਤੇਗ ਬਹਾਦਰ ਮਹਾਰਾਜ ਦੀ ਨਿਮਰਤਾ ਦੇਖੋ। ਸਤਿਗੁਰ ਕਹਿੰਦੇ, ਭਾਈ ਜੇ ਸਾਨੂੰ ਥੱਲੇ ਵੀ ਬਿਠਾ ਦਿੰਦਾ ਨਾ ਤੂੰ, ਭੁੰਜੇ ਜ਼ਮੀਨ ਤੇ ਵੀ ਬਿਠਾ ਦਿੰਦਾ, ਤੇ ਸਾਨੂੰ ਫਿਰ ਵੀ ਕੋਈ ਰੱਤੀ ਕੁ ਮਾਤਰ ਫਰਕ ਨਹੀਂ ਪੈਣਾ ਸੀ। ਔਰੰਗਜ਼ੇਬ ਦੇ ਮਨ ਵਿੱਚ ਆਇਆ, ਇਦਾਂ ਗੁਰੂ ਤੇਗ ਬਹਾਦਰ ਮਹਾਰਾਜ ਮੰਨਣ ਵਾਲੇ ਨਹੀਂ। ਤੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਉਸ ਸਮੇਂ ਖਾਲਸਾ ਜੀ ਬੜੇ ਲਾਲਚ ਦੇਣਾ ਕੀਤੇ। ਇੱਥੇ ਤੱਕ ਔਰੰਗਜ਼ੇਬ ਨੇ ਕਿਹਾ ਕਿ ਹੇ ਪੀਰ ਜੀ, ਜੇ ਤੁਸੀਂ ਮੁਸਲਮਾਨ ਬਣ ਜਾਵੋ ਨਾ, ਮੈਂ ਤੁਹਾਨੂੰ ਬਾਦਸ਼ਾਹੀ ਦਾ ਤਖਤ ਵੀ ਦੇ ਦੇਵਾਂਗਾ, ਮੈਂ ਤੁਹਾਨੂੰ ਇਸ ਤਖਤ ਉੱਤੇ ਵੀ ਬਿਠਾ ਦੇਵਾਂਗਾ। ਤੇ ਉਸ ਸਮੇਂ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਹ ਗੱਲ ਸੁਣੀ, ਸਤਿਗੁਰ ਕਹਿੰਦੇ, ਭਾਈ ਔਰੰਗਜ਼ੇਬ, ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਨੇ ਗੁਰਤਾ ਗੱਦੀ ਦਾ ਤਖਤ ਬਖਸ਼ਿਆ ਹੋਇਆ ਹੈ, ਜਿਹੜਾ ਤੇਰੇ ਇਸ ਸੰਸਾਰਿਕ ਤਖਤ ਤੋਂ ਕਿੰਨਾ ਹੀ ਜ਼ਿਆਦਾ ਉੱਚਾ ਹੈ, ਸਾਨੂੰ ਇਹਦਾ ਲਾਲਚ ਨਾ ਦੇਣਾ ਕਰ। ਔਰੰਗਜ਼ੇਬ ਫਿਰ ਫੇਲ ਹੋ ਗਿਆ। ਤੇ ਉਸ ਸਮੇਂ ਖਾਲਸਾ ਜੀ ਇੱਥੇ ਤੱਕ ਤੇ ਇਤਿਹਾਸਕਾਰ ਲਿਖਦੇ ਨੇ, ਔਰੰਗਜ਼ੇਬ ਨੇ ਇਹ ਵੀ ਕਹਿ ਦਿੱਤਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਿ ਮਹਾਰਾਜ, ਜੇ ਤੁਸੀਂ ਮੁਸਲਮਾਨ ਬਣੋਗੇ ਨਾ, ਮੈਂ ਆਪਣੀ ਲੜਕੀ ਦਾ ਨਿਕਾਹ ਵੀ ਤੁਹਾਡੇ ਨਾਲ ਕਰ ਦਵਾਂਗਾ। ਮਹਾਰਾਜ, ਜੋ ਤੁਸੀਂ ਕਹੋਗੇ ਮੈਂ ਉਹੀ ਕਰਨ ਨੂੰ ਤਿਆਰ ਹਾਂ। ਤੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਭਾਈ ਨਹੀਂ, ਸਾਡਾ ਧਰਮ, ਸਾਡੇ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਇਹ ਸਿਖਾਇਆ, ਤੇਰੇ ਵੱਡੇ ਵਡੇਰਿਆਂ ਨੇ, ਜਹਾਂਗੀਰ ਬਾਦਸ਼ਾਹ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਇਆ। ਸਾਈਂ ਮੀਆਂ ਮੀਰ ਪਾਸ ਆਇਆ, ਸਾਈਂ ਮੀਆਂ ਮੀਰ ਨੇ ਆ ਕੇ ਪਾਸ ਬੇਨਤੀ, ਸਾਰੇ ਤਖਤਾਂ ਦੇ ਮਾਲਕ ਹੋ ਤੁਸੀਂ ਮਹਾਰਾਜ, ਲਾਹੌਰ ਤੇ ਦਿੱਲੀ ਨੂੰ ਖਤਮ ਕਰ ਸਕਦੇ ਹੋ, ਫਿਰ ਕਿਉਂ ਤੁਸੀਂ ਸ਼ਹੀਦੀ ਦਿੰਦੇ ਹੋ ਗੁਰੂ ਅਰਜਨ ਦੇਵ ਮਹਾਰਾਜ ਜੀ?
ਉਸ ਸਮੇਂ ਬਚਨ ਕਰਨ ਲੱਗੇ, ਕਹਿੰਦੇ, "ਏ ਸਾਈਂ ਜੀ, ਛੋਡਹੁ ਪ੍ਰੀਤ ਚਾਮ ਸੇ, ਕਿਆ ਹੁਆ ਤਨ ਤਪ ਰਹਾ, ਮਨ ਸੀਤਲ ਹਰੀ ਨਾਮ ਸੇ।" ਮਹਾਰਾਜ ਕਹਿੰਦੇ, ਭਾਈ ਕਿਉਂ ਸਾਈਂ ਜੀ ਪ੍ਰੀਤ ਸਰੀਰ ਨਾਲ ਕੀਤੀ ਹੈ, ਸਰੀਰ ਤੇ ਹੀ ਦੁੱਖ ਆ ਗਿਆ ਨਾ, ਸਾਡਾ ਮਨ ਤਾਂ ਹਰੀ ਪਰਮੇਸ਼ਰ ਦੇ ਨਾਮ ਨਾਲ ਠੰਡਾ ਹੋਇਆ ਪਿਆ ਹੈ। ਇਹ ਸੰਸਾਰਿਕ ਅੱਗ, ਲੱਕੜਾਂ ਦੀ ਅੱਗ ਸਾਨੂੰ ਭਾਉਂਦੀ ਨਹੀਂ, ਸਾਨੂੰ ਸੇਕ ਨਹੀਂ ਦੇ ਸਕਦੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੂੰ ਤੇਰੇ ਵੱਡੇ ਵਡੇਰਿਆਂ ਨੇ ਸ਼ਹੀਦ ਕਰਵਾਇਆ ਹੈ, ਤੇ ਅਸੀਂ ਇਦਾਂ ਡੋਲਣ ਵਾਲੇ ਨਹੀਂ। ਮੇਰਾ ਸਿਰ ਜਾਂਦਾ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਤੇ ਉਸ ਸਮੇਂ ਖਾਲਸਾ ਜੀਓ, ਜਦੋਂ ਐਸੇ ਬਚਨ ਕਰਦਾ ਕੀਤੇ ਨਾ, ਜਦੋਂ ਅੱਤ ਦਾ ਹਾਰ ਗਿਆ ਹੈ ਔਰੰਗਜ਼ੇਬ ਬਾਦਸ਼ਾਹ ਕਿ ਇਦਾਂ ਗੁਰੂ ਤੇਗ ਬਹਾਦਰ ਮਹਾਰਾਜ ਮੰਨਣ ਵਾਲਿਆਂ ਵਿੱਚੋਂ ਨਹੀਂ ਹਨ। ਇਦਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਮੰਨਣਾ ਨਹੀਂ ਹੈ, ਕਿਉਂਕਿ ਸੂਰਮਾ ਵੀ ਖਾਲਸਾ ਜੀ ਦੋ ਪ੍ਰਕਾਰ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਾਣੀ ਵਿੱਚ ਲਿਖਿਆ ਗਿਆ ਹੈ। ਇੱਕ ਸੂਰਮਾ ਉਹ ਹੈ ਜਿਹੜਾ ਜੰਗ ਦੇ ਮੈਦਾਨ ਵਿੱਚ ਤਲਵਾਰ ਫੜ ਕੇ ਬੈਰੀਆਂ ਦੇ ਆਹੂ ਲਾਹੀ ਜਾਂਦਾ ਹੈ, ਤੇ ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਸੂਰਮਾ ਹੈ। ਇੱਕ ਸੂਰਮਾ ਉਹ ਹੈ ਜਿਹੜਾ ਖਾਲਸਾ ਜੀ ਆਪਣੇ ਅੰਦਰੋਂ ਇੰਨੀ ਕੁ ਬੰਦਗੀ ਕਰਦਾ ਹੈ, ਇੰਨਾ ਕੁ ਸਿਮਰਨ ਕਰ ਲੈਂਦਾ ਹੈ, ਵਿਸ਼ੇ ਵਿਕਾਰਾਂ ਨਾਲ ਜੰਗ ਯੁੱਧ ਕਰਕੇ ਖਤਮ ਕਰ ਦਿੰਦਾ ਹੈ। ਇਹ ਗੁਰੂ ਤੇਗ ਬਹਾਦਰ ਮਹਾਰਾਜ ਦੋਨੋਂ ਪੱਖੋਂ ਖਾਲਸਾ ਜੀ ਨਿਪੁੰਨ ਸਨ। ਸਤਿਗੁਰ ਮਹਾਰਾਜ ਸੂਰਮੇ ਦੋਨੋਂ ਪੱਖੋਂ ਸਨ। ਜਿੱਥੇ ਮਹਾਰਾਜ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ, ਇਹ ਜਿਹੜੇ ਬੈਰੀ ਨੇ, ਇਹਨਾਂ ਨੂੰ ਵੀ ਖਤਮ ਕੀਤਾ ਹੈ, ਉਥੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਰਤਾਰਪੁਰ ਦੀ ਜੰਗ ਵਿੱਚ ਬੈਰੀਆਂ ਨੂੰ ਵੀ ਖਤਮ ਕੀਤਾ ਹੈ। ਔਰੰਗਜ਼ੇਬ ਦੇ ਮਨ ਵਿੱਚ ਆਇਆ, ਇਦਾਂ ਗੁਰੂ ਤੇਗ ਬਹਾਦਰ ਮਹਾਰਾਜ ਮੰਨਣ ਵਾਲਿਆਂ ਵਿੱਚੋਂ ਨਹੀਂ ਹਨ। ਸੋ ਉਸ ਸਮੇਂ ਤੇ ਖਾਲਸਾ ਜੀ ਇਹਦੇ ਮੁਰਸ਼ਿਦ ਨੇ, ਔਰੰਗਜ਼ੇਬ ਦੇ ਨੇ ਸਲਾਹ ਕੀਤੀ, ਕਹਿਣ ਲੱਗਿਆ ਕਿ ਤੁਸੀਂ ਇਦਾਂ ਕਰੋ, ਇਹਨਾਂ ਦੇ ਸਿੱਖਾਂ ਨੂੰ ਸ਼ਹੀਦ ਕੀਤਾ ਜਾਵੇ। ਜਦੋਂ ਇਹਨਾਂ ਦੇ ਸਿੱਖਾਂ ਤੇ ਬਿਪਤਾ ਬਣੇਗੀ, ਦੁੱਖ ਬਣੇਗਾ, ਤੇ ਫਿਰ ਆਪਣੇ ਆਪ ਇਹ ਡੋਲ ਜਾਣਗੇ ਤੇ ਬਹੁਤਾ ਮਨਾਉਣ ਦੀ ਕੋਸ਼ਿਸ਼ ਨਹੀਂ ਕਰਨੀ ਪਏਗੀ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲੇ ਨੂੰ ਸ਼ਹੀਦ ਕੀਤਾ ਗਿਆ। ਇਤਿਹਾਸ ਬੜਾ ਲੰਮੇਰਾ ਹੈ, ਹੋਰ ਬੜੇ ਵਿਦਵਾਨ ਜਨ ਖਾਲਸਾ ਜੀ ਹਾਜ਼ਰ ਹੋ ਰਹੇ ਨੇ ਤੇ ਉਹਨਾਂ ਦੇ ਪਾਸੋਂ ਵੀ ਆਪਾਂ ਇਹ ਸਾਰਾ ਇਤਿਹਾਸ ਸ਼ਰਵਣ ਕਰਨਾ ਹੈ। ਸੋ ਇੰਨੀ ਕੁ ਵਿਚਾਰ ਕਰਦਿਆਂ ਤੋਂ, ਸਤਿਗੁਰਾਂ ਦੀ ਵਡਿਆਈ ਕਰਦਿਆਂ ਤੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਕੀ ਸੰਗਤ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣਹਾਰ ਬਖਸ਼ਿੰਦ ਨੇ, ਹੋਈਆਂ ਭੁੱਲਾਂ ਬਖਸ਼ ਲੈਣੀਆਂ ਜੀ। ਕੱਲ੍ਹ ਨੂੰ ਇਸ ਅਸਥਾਨ ਤੇ ਅੰਮ੍ਰਿਤ ਦਾ ਬਾਟਾ ਵੀ ਤਿਆਰ ਹੋਣਾ ਹੈ। ਆਪ ਸਾਰੀ ਸੰਗਤ ਨੇ ਖਾਲਸਾ ਜੀ ਅੰਮ੍ਰਿਤ ਬਾਟੇ ਦੀ ਪਹੁਲ ਲੈ ਕੇ ਗੁਰੂ ਵਾਲੇ ਬਣ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਦੇ ਪਾਤਰ ਬਣਨਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।